ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਰਲਡ ਮੀਡੀਆ। ਅਸੀਂ ਇਹ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਇੱਕ ਹੈਰਾਨੀ ਕਰਨ ਵਾਲੀ ਘਟਨਾ। Hisar Haryana ਦੇ Kartar Memorial School 'ਚ ਪ੍ਰਿੰਸੀਪਲ ਦਾ ਕਤਲ 12ਵੀਂ ਕਲਾਸ ਦੇ ਦੋ ਵਿਦਿਆਰਥੀਆਂ ਨੇ ਕੀਤਾ। Jagbir Singh ਰੀ ਪ੍ਰਿੰਸੀਪਲ ਸੀ। ਦੋ ਵਿਦਿਆਰਥੀਆਂ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੇ ਇੱਕ ਛੋਟੀ ਚਾਕੂ ਲਿਆ ਕੇ ਪ੍ਰਿੰਸੀਪਲ ਉੱਤੇ ਹਮਲਾ ਕੀਤਾ। ਪ੍ਰਿੰਸੀਪਲ ਨੇ ਸਿਰਫ ਇੰਨਾ ਹੀ ਕਿਹਾ ਸੀ ਕਿ ਸਫਾਈ ਤੇ ਅਨੁਸ਼ਾਸਨ ਪਾਲੋ। ਉਹਨਾਂ ਨੇ ਕਈ ਵਾਰ ਪ੍ਰਿੰਸੀਪਲ ਤੇ ਹਮਲੇ ਕੀਤੇ ਅਤੇ Jagbir Singh ਮੌਤ ਦੀ ਨੀਂਦ 'ਚ ਚਲੇ ਗਏ। ਇਹ ਘਟਨਾ Guru Purnima ਦੇ ਦਿਨ ਹੋਈ, ਜੋ ਗੁਰੂ ਤੇ ਵਿਦਿਆਰਥੀ ਦੇ ਰਿਸ਼ਤੇ ਲਈ ਖਾਸ ਦਿਨ ਹੁੰਦਾ ਹੈ। ਲੋਕਲ ਪੁਲਿਸ ਨੇ ਕਿਹਾ ਕਿ 12ਵੀਂ ਕਲਾਸ ਦੇ ਦੋ ਵਿਦਿਆਰਥੀ ਹਨ ਜਿਨ੍ਹਾਂ ਨੇ ਇਹ ਸਭ ਕੀਤਾ। ਘਟਨਾ ਦੀ CCTV footage ਮਿਲ ਚੁੱਕੀ ਹੈ, ਪੋਸਟਮਾਰਟਮ ਹੋ ਚੁੱਕਾ ਹੈ। ਇਹ ਘਟਨਾ ਨੇ ਬਹੁਤ ਹਲਚਲ ਪੈਦਾ ਕਰ ਦਿੱਤੀ ਹੈ। Guru Purnima ਨੂੰ ਇਸ ਰੂਪ ਵਿੱਚ ਦੇਖਣ ਤੇ ਲੋਕ ਹੈਰਾਨ ਹਨ। ਮੁੰਡਿਆਂ ਦੀ ਪ੍ਰੇਰਨਾ ਪਾਸੇ discipline fail ਹੁੰਦਾ ਜਾ ਰਿਹਾ ਹੈ, ਜੋ ਸਿੱਖਿਆ ਅਤੇ ਹੋਮ ਵੈਲਿਊ ਬਾਰੇ ਸਵਾਲ ਉਠਾਉਂਦੀ ਹੈ। ਇਹ ਘਟਨਾ ਸਾਡੇ ਸਮਾਜ ਨੂੰ ਜਾਗਰੂਕ ਕਰਦੀ ਹੈ ਕਿ ਸਕੂਲ ਐਨਵਾਇਰਮੈਂਟ 'ਚ ਡਿਸਪਲਿਨ ਨਾਲ ਨਾਲ ਇੰਪੈਥਿਕ ਕਮਿਊਨੀਕੇਸ਼ਨ ਵੀ ਚਾਹੀਦੀ ਹੈ। ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਵੀ ਇਸ ਘਟਨਾ ਦਾ ਪਤਾ ਲੱਗੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।